navjot Singh Sidhu ਗਏ ਹੈ ਤੇ ਇਮਰਾਨ ਖਾਨ ਜਿਹੜੇ ਪ੍ਰਧਾਨ ਮੰਤਰੀ ਆ, ਉਹਨੂੰ ਕਸ਼ਮੀਰੀ ਸ਼ਾਲ ਦੇ ਰਹੇ ਹੈ। ਕਿੱਡੀ ਵੱਡੀ ਸਟੇਟਮੈਂਟ ਹੈ ਵੀ ਕਸ਼ਮੀਰ ਸਾਡਾ ਹੈ, ਕਸ਼ਮੀਰ ਤੋਂ, ਸਾਡੇ ਮੁਲਕ ਤੋਂ ਅਸੀਂ ਇੱਕ ਤੋਹਫਾ ਲੈ ਕੇ ਆਏ ਹਾਂ ਤੇ ਨਾਲ ਲਾਂਘੇ ਦੀ ਗੱਲ ਕੀਤੀ ਹੈ। ਸੋਚ ਦਾ ਫਰਕ ਦੇਖੋ, ਕਿੱਥੇ ਗੋਲ ਗੱਪੇ ਖਾ ਕੇ ਆ ਗਏ, ਇੱਥੇ ਆ ਕੇ ਕਹਿੰਦੇ ਸੀ ਲਾਂਘਾ ਖੁਲਾਉਣ ਦੀਆਂ ਗੱਲਾਂ ਕਰਦੇ ਆ। ਕਿੱਥੇ navjot ਸਿੰਘ sidhu ਇੱਕ ਦਿਨ ਜਾ ਕੇ ਆਏ ਉੱਥੇ। ਉਹਦੇ ਬਾਅਦ ਕੀ ਹੋਇਆ ਜੀ? ਅਠਾਰਾਂ ਤਰੀਕ ਦੀ ਗੱਲ ਹੈ, ਅਠਾਰਾਂ ਅਗਸਤ ਨੂੰ ਜਦੋਂ ਆ ਉੱਥੇ ਜਾ ਕੇ ਆਏ, ਇਹਨਾਂ ਨੇ ਸਵੇਰਿੰਗ ਸੈਰੇਮਨੀ ਸਤਾਰਾਂ ਅਠਾਰਾਂ ਨੂੰ, ਇੱਕ ਮਹੀਨਾ ਦੋ ਦਿਨ ਹੋਏ ਸ਼ਾਇਦ। ਇੱਕ ਮਹੀਨੇ ਦੇ ਅੰਦਰ ਪ੍ਰਧਾਨ ਮੰਤਰੀ ਪਾਕਿਸਤਾਨ ਨਵਾਜ਼ ਸ਼ਰੀਫ ਨੇ ਟਵੀਟ ਕੀਤਾ, ਕਿਹਾ he is a ambassador of peace. Imran Khan ਨੇ ਟਵੀਟ ਕਰਕੇ navjot ਸਿੰਘ sidhu ਨੂੰ ਅੰਬੈਸਡਰ ਆਫ ਪੀਸ ਕਿਹਾ। ਫਿਆਜ਼ ਉਹ ਉਹਨਾਂ ਦੇ ਫਯਾਦ ਚੌਧਰੀ ਜਿਹੜੇ ਹੈ, ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮਿਨਿਸਟਰ ਜਿਹੜੇ ਹੈ, ਉਹ ਕਹਿੰਦੇ ਆ ਵੀ ਅਸੀਂ ਇਸ ਗੱਲ ਨੂੰ ਗੌਰ ਕਰਨ ਵਾਸਤੇ ਤਿਆਰ ਬੈਠੇ ਹਾਂ, ਸਾਡੇ ਕੋਲ ਕੋਈ ਇਸ ਕਿਸਮ ਦਾ ਪ੍ਰਪੋਜ਼ਲ ਆਵੇ, we are willing to open this this passage. ਕੱਲ ਉਹਨਾਂ ਦੇ ਹੋਮ ਮਿਨਿਸਟਰ ਦਾ ਜਿਹੜਾ ਬਿਆਨ ਆਇਆ, ਇੱਕ ਮਹੀਨੇ ਦੇ ਅੰਦਰ ਤਿੰਨ ਜਿਹੜੇ ਹੈ, ਇਨਕਲੂਡਿੰਗ ਜਿਹੜੇ ਉਹਨਾਂ ਦੇ ਉਹ ਪ੍ਰਾਈਮ ਮਿਨਿਸਟਰ ਹੈ ਇਮਰਾਨ ਖਾਨ, ਉਹਨਾਂ ਦਾ ਬਿਆਨ ਆ ਗਿਆ। ਇੱਥੇ ਮੇਰੇ ਸ਼ੇਰ ਗੋਲ ਗੱਪੇ ਖਾ ਕੇ, ਹੁਣ ਗੋਲ ਗੱਪੇ ਦਾ ਕੀ ਬਿਆਨ ਆਵੇ ਸਕਦਾ? ਇਹਦਾ ਕੀ ਬਿਆਨ ਆ ਸਕਦਾ? ਕਿਸ ਤਰ੍ਹਾਂ ਲਾਂਘਾ ਖੁੱਲੂਗਾ? ਇਹਨਾਂ ਤੋਂ ਲਾਂਘਾ ਖੁੱਲਣਾ ਵੀ ਨਹੀਂ ਸਕਦਾ। ਦੇਖੋ ਕਿ sukhbir sukhbir Singh badal ਹੋਰ ਕੀ ਖੁਲਾਣਗੇ ਸਾਹਿਬ? ਕੱਲ ਪਰਸੋਂ ਜਾ ਕੇ ਆਏ navjot ਸਿੰਘ sidhu Sushma Swaraj ਜੀ ਕੋਲ ਵੀ ਤੁਸੀਂ ਚਿੱਠੀ ਲਿਖ ਦਿਓ, let's see what happens. ਦੇਖੋ, ਮੈਨੂੰ ਆਪ ਪਾਕਿਸਤਾਨ ਦੀ ਜਿਹੜੀ ਹੈ ਉਹਨਾਂ ਦੀ ਆਰਮੀ ਕਿਸ ਤਰ੍ਹਾਂ, ਉਹਨਾਂ ਦਾ ਕਿਸ ਤਰ੍ਹਾਂ ਉਹਨਾਂ ਦਾ ਨਜ਼ਰੀਆ ਹੈ, that is nobody can comment, but ਸਾਡੇ ਕੋਲੋਂ ਕੋਸ਼ਿਸ਼ਾਂ ਕਰਕੇ ਲਾਂਘਾ ਨਾ ਰਹਿ ਜੇ, ਇਸ ਕਰਕੇ ਇਹ ਕੋਸ਼ਿਸ਼ ਹੈ। ਇਹ ਕੋਸ਼ਿਸ਼ ਵੀ ਨਹੀਂ ਕਰ ਸਕਦੇ ਜਿਹੜੇ ਅਕਾਲੀ ਦਲ ਵਾਲੇ ਲੀਡਰ ਹੈ, ਚਾਹੇ ਪੰਜਾਬ 'ਚ ਬੈਠੇ ਹੈ, ਚਾਹੇ ਇਹਨਾਂ ਦੇ ਮੰਤਰੀ ਉੱਥੇ ਬੈਠੇ ਹੈ। ਕੱਲ ਇੱਕ ਬਿਆਨ ਆਇਆ ਕੇਂਦਰੀ ਮੰਤਰੀ ਦਾ, ਕਹਿੰਦੇ ਸੁਸ਼ਮਾ ਸਵਰਾਜ ਜੀ ਨੇ ਝਾੜ ਲਾਈ navjot ਸਿੰਘ sidhu ਨੂੰ। ਦੇਖੋ, ਮੈਂ ਤਾਂ navjot ਸਿੰਘ sidhu ਜੀ ਨੂੰ ਪਿਛਲੇ ਡੇਢ ਸਾਲ ਤੋਂ, ਜਦੋਂ ਦਾ ਉਹਨਾਂ ਨੇ ਕਾਂਗਰਸ ਜੁਆਇਨ ਕੀਤੀ ਹੈ, ਉਸ ਤੋਂ ਪਹਿਲਾਂ ਮੇਰੀ ਮੁਲਾਕਾਤ ਉਹਨਾਂ ਨਾਲ ਹੈ ਨਹੀਂ ਸੀ। ਅਕਾਲੀ ਦਲ ਕਿਉਂਕਿ ਬੀਜੇਪੀ ਦੇ ਭਾਈਵਾਲ ਸੀ, ਬਹੁਤ ਚੰਗੀ ਤਰ੍ਹਾਂ ਜਾਣਦੇ ਹੈ। ਇੱਕ ਗੱਲ ਤਾਂ ਉਹ ਵੀ ਮੰਨਣਗੇ ਵੀ ਉਹ ਅਸਲ ਪੰਜਾਬੀ ਹੈ, ਉਹ ਕੋਈ ਇਨਸਾਨ ਵਰਗਾ ਕਹਾਣੀ ਹੈ ਨਹੀਂ ਉੱਥੇ ਵੀ ਕੁਰਸੀ ਦੇ ਲਾਲਚ ਦੇ ਅੰਦਰ ਝਾੜ ਖਾ ਕੇ ਆ ਜੇ। ਕੁਰਸੀ ਦਾ ਲਾਲਚ ਇਹਨਾਂ ਲੋਕਾਂ ਨੂੰ ਹੈ। ਤੇ ਇੱਕ ਜਿਸ ਤਰ੍ਹਾਂ ਹਿਊਮਨ ਸਾਈਕੋਲੋਜੀ ਦੇ ਅੰਦਰ ਜਦੋਂ ਅਸੀਂ ਪੜ੍ਹਦੇ ਸੀਗੇ, ਉਹਦੇ ਵਿੱਚ ਫਰੋਇਡ ਦਾ ਜਿਹੜਾ is a non ਜਿਹੜਾ ਸਾਇੰਟਿਸਟ ਸੀਗਾ, ਸਾਈਕੋਲੋਜਿਸਟ ਸੀਗਾ, ਫਰੋਇਡੀਅਨ ਜਿਹੜੀ ਚੀਜ਼ ਹੈ ਜਿਹੜੀ ਦਿਮਾਗ 'ਚ ਹੈ, ਇਹਨਾਂ ਨੂੰ ਝਾੜ ਪਈ ਹੋਈ ਹੈ ਉੱਥੇ।
ਅਕਾਲੀ ਲੀਡਰਸ਼ਿਪ ਨੂੰ badal ਸਾਹਿਬ ਜਿਹੜੇ ਜਾਂਦੇ ਨਹੀਂ ਮੋਦੀ ਸਾਹਿਬ ਨੂੰ ਮਿਲਣ, ਇੱਕ ਵਾਰੀ ਚਲੇ ਗਏ ਸੀਗੇ। It's a fact which has been reconfirmed now. ਉਹਦੇ ਵਿੱਚ ਇਹਨਾਂ ਦੇ ਅਪਾਇੰਟਮੈਂਟ ਮਿਲੀ ਸੀਗੀ ਸਰਦਾਰ ਸੁਖਬੀਰ ਸਿੰਘ badal ਨੂੰ, ਅਪਾਇੰਟਮੈਂਟ ਮਿਲੀ ਸੀਗੀ ਸਰਦਾਰ ਸੁਖਬੀਰ ਸਿੰਘ badal ਨੂੰ, ਤੇ ਨਾਲ ਬਤੌਰ ਇਹਨਾਂ ਦੇ ਮੰਤਰੀ ਨਾਲ ਚਲੇ ਗਏ। ਪ੍ਰਾਈਮ ਮਿਨਿਸਟਰ ਮੀਟਿੰਗ 'ਚ ਉੱਠ ਕੇ ਖੜੇ ਹੋ ਗਏ, ਮੀਟਿੰਗ ਵਾਸ ਕੈਂਸਲ। ਉਹ ਗੱਲ ਸਾਬਤ ਹੋ ਗਈ। ਉਹ ਝਾੜ ਜਿਹੜੀ ਹੈ ਉਹਨੂੰ ਕਰਕੇ ਮਗਰਲੇ ਸਾਢੇ ਚਾਰ ਸਾਲਾਂ 'ਚ ਤੁਸੀਂ ਗਵਾਹ ਹੋ ਵੀ badal ਸਾਹਿਬ ਨੇ ਕਿਤੇ ਟਾਈਮ ਮੰਗਿਆ ਹੋਵੇ ਮੋਦੀ ਸਾਹਿਬ ਤੋਂ ਜਾਂ ਕਿਤੇ ਮੋਦੀ ਸਾਹਿਬ ਨੇ ਮਿਲੇ ਹੋਣ ਸਾਢੇ ਚਾਰ ਸਾਲ 'ਚ। ਜਿਸ ਦਿਨ ਅਮਿਤ ਸ਼ਾਹ ਚੰਡੀਗੜ੍ਹ ਆਇਆ ਉਸ ਦਿਨ ਮੁਲਾਕਾਤ ਹੋਈ ਹੈ, ਅਦਰਵਾਇਜ਼ ਦਰਸ਼ਨ ਨਹੀਂ ਹੋਏ ਮੋਦੀ ਸਾਹਿਬ ਦੇ। Because ਇਹਨਾਂ 'ਚ ਡਰ ਬਹਿ ਗਿਆ ਅਕਾਲੀਆਂ 'ਚ ਵੀ ਉੱਥੇ ਜਾਂਦਿਆਂ ਨੂੰ ਝਾੜ ਪਊਗੀ ਜੇ ਬਿਨਾਂ ਬੁਲਾਏ ਚਲੇ ਗਏ ਤਾਂ। ਇਸੇ ਕਰਕੇ ਇਹ ਲਾਂਘਾ, ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਸੀ, ਇਹ ਲਾਂਘਾ ਖੁੱਲ੍ਹਾਉਣ ਦੀ ਤਾਂ ਦੂਰ ਹੈ। ਮੇਰਾ ਸਵਾਲ ਹੈ ਇਹਨਾਂ ਤੋਂ, ਇਹ ਗੁਰੂ ਘਰ ਦੇ ਲੰਗਰ ਦੇ ਉੱਤੇ ਜੀਐਸਟੀ ਲੱਗਿਆ, ਉਹਦੇ ਵਾਸਤੇ ਨਹੀਂ ਜਾ ਸਕੇ? ਦੱਸ ਦੇਣ ਇਹਨਾਂ ਦੇ ਕੇਂਦਰੀ ਮੰਤਰੀ, ਦੱਸ ਦੇਣ ਇਹਨਾਂ ਦੇ ਐਮਪੀ ਸਾਹਿਬਾਨ। ਮੈਂ ਆਪ ਰਿਕੁਐਸਟ ਕੀਤੀ ਢੀਂਡਸਾ ਸਾਹਿਬ ਨੂੰ, ਮੈਂ ਭੁੰਦੜ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਆਓ ਇਕੱਠੇ ਹੋ ਕੇ। ਕਹਿੰਦੇ ਬਿਲਕੁਲ ਜਾਖੜ ਸਾਹਿਬ ਗੱਲ ਸਹੀ ਹੈ, ਇਹਦੇ 'ਚ ਪਾਰਟੀਬਾਜ਼ੀ ਦਾ ਕੀ ਲੈਣਾ ਦੇਣਾ ਆਪਾਂ ਤੱਕ। Because Akali Dal the leadership under Sukhbir Singh Badal ਆਹ ਗੱਲ ਵੀ ਨਹੀਂ ਰੱਖ ਸਕੀ ਠੋਕ ਕੇ ਮੋਦੀ ਸਾਹਿਬ ਨੂੰ ਵੀ ਸਾਡੇ ਗੁਰੂ ਘਰ ਦੇ ਉੱਤੇ ਤੁਸੀਂ, ਹਰਮੰਦਰ ਸਾਹਿਬ ਵਾਲੇ ਲੰਗਰ ਦੇ ਉੱਤੇ ਤੁਸੀਂ ਇਹ ਜੀਐਸਟੀ ਹਟਾਓ। ਇਸ ਕਰਕੇ ਸਿਰਫ ਤੇ ਸਿਰਫ ਧਿਆਨ ਵੰਡਾ। ਅੱਜ ਅਕਾਲੀ ਦਲ ਦੇ ਅੰਦਰ ਸਭ ਤੋਂ ਜਿਹੜਾ ਖਤਰਾ ਜ਼ਿਆਦਾ ਬਣਿਆ ਖੜਾ ਹੈ, ਆਹ ਨਹੀਂ ਵੀ ਲਾਂਘਾ ਕਿਵੇਂ ਖੁਲਾਇਆ ਜਾਵੇ ਸ੍ਰੀ ਕਰਤਾਰਪੁਰ ਸਾਹਿਬ ਦਾ, ਅੱਜ ਹੈ ਵੀ ਜੇ ਕਿਤੇ ਲਾਂਘਾ ਖੁੱਲ ਗਿਆ ਫਿਰ ਸਾਡਾ ਕੀ ਬਣੂਗਾ, ਤੇਰਾ ਕੀ ਹੋਗਾ ਰੇ ਕਾਲੀਆ, ਆਹ ਗੱਲ ਬਣਨ ਵਾਲੀ ਹੈ। ਇਸ ਕਰਕੇ ਹਰ ਕਿਸਮ ਦੀ ਅੜਚਨ ਬਣਾਈ ਜਾ ਰਹੀ ਹੈ। ਕਦੇ ਸੁਸ਼ਮਾ ਸਵਰਾਜ ਜੀ ਨੂੰ ਜਾ ਕੇ ਕਹਿ ਰਹੇ ਹੈ, ਕਦੇ ਇੱਥੇ ਕਹਿ ਰਹੇ ਹੈ। ਸਿੱਧੀ ਜੀ ਜਾ ਕੇ ਸੁਸ਼ਮਾ ਸਵਰਾਜ ਜੀ ਨੂੰ ਇੱਕ ਮੇਰਾ ਤਾਂ ਮੰਨਣਾ ਸੀਗਾ ਜੇ badal ਸਾਹਿਬ ਅਬੋਹਰ ਰੈਲੀ 'ਚ ਜਾ ਸਕਦੇ ਹੈ, ਕਿੱਲਿਆਂ ਵਾਲੀ ਬੂਥ 'ਤੇ ਜਾ ਸਕਦੇ ਹੈ, ਤੇ ਇੱਕ ਸੁਨੇਹਾ ਲਾ ਦਿੰਦੇ ਵੀ ਆਓ ਜੀ, captain ਸਾਹਿਬ ਤੋਂ ਜੇ ਚਾਲੂ ਹੈ ਤਾਂ ਮੈਨੂੰ ਕਹਿ ਦਿੰਦੇ ਵੀ ਸੁਨੀਲ ਆਓ ਚੱਲੀਏ, ਆਪਾਂ ਸਾਰੇ ਪਾਰਟੀਆਂ ਦੇ ਮੁਖੀ ਹੋ ਕੇ ਚੱਲੀਏ ਤੇ ਜਾ ਕੇ ਮੋਦੀ ਸਾਹਿਬ ਨੂੰ ਰਿਕੁਐਸਟ ਕਰਕੇ ਆਈਏ। ਆ ਆ ਕੋਈ ਆ ਆ ਆ ਦਰਜਾ badal ਸਾਹਿਬ ਦਾ ਜਾ ਕੇ ਕਿੱਲਿਆਂ ਵਾਲੀ ਬੂਥ ਤੇ ਤੁਰੇ ਫਿਰਦੇ ਹੋ। I think Sukhbir Badal ਜੇ ਜਦੋਂ ਪਾਰਟੀ ਦਾ ਉਹਨਾਂ ਨੇ ਜਿੱਥੇ ਨੁਕਸਾਨ ਕੀਤਾ, ਮੈਂ ਸਮਝਦਾ ਵੀ ਵੱਡੇ badal ਸਾਹਿਬ ਦੇ ਵੀ ਦੁਰਵਰਤੋਂ ਕਰ ਰਹੇ ਹੈ, ਉਹਨਾਂ ਨੂੰ ਇਸ ਕਦਰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਵੀ ਹੁਣ ਬੂਥਾਂ ਤੇ ਜਾ ਕੇ ਇਸ ਐਡੇ ਸੀਨੀਅਰ ਉਮਰ ਦੇ ਲੀਡਰ ਨੂੰ ਇਸਤੇਮਾਲ ਉਹ ਕਰ ਰਹੇ ਹੈ। ਇਹਨਾਂ ਤੋਂ ਬਾਜ਼ ਆਉਣਾ ਚਾਹੀਦਾ ਹੈ।